ਅਸੀਂ ਸਮੂਹ ਤੂਰ ਪੱਤੀ ਵਾਸੀ ਹਾਂ। ਅਸੀਂ ਬਹੁਤ ਗੰਦਗੀ ਦੇ ਨਾਲ ਪਿਛਲੇ ਬਹੁਤ ਸਾਲਾਂ ਤੋਂ ਗੰਦਗੀ ਨਾਲ ਜੂਝ ਰਹੇ ਹਾਂ। ਪਹਿਲਾਂ ਤਾਂ ਨਗਰ ਕੌਂਸਲ ਸਾਡੀ ਇੱਥੇ ਗੰਦ ਦਾ ਢੇਰ ਲਾ ਰਹੀ ਸੀਗੀ। ਚਲੋ ਅਸੀਂ ਉਹਨੂੰ ਦੇਖਦੇ ਹੋਏ ਅਸੀਂ ਇਹ 3-4 ਕਿੱਲੇ ਪਾਰਕ ਬਣਾਉਣ ਵਾਸਤੇ ਉਹਨਾਂ ਨੂੰ ਕਹਿਤਾ ਵੀ ਤੁਸੀਂ ਪਾਰਕ ਬਣਾਓ, ਵਧੀਆ ਗੱਲ ਹੈ, ਸਰਕਾਰਾਂ ਪਾਰਕ ਬਣਾਉਂਦੀਆਂ ਨੇ ਇਹੋ ਜਿਹੀਆਂ। ਉਦੋਂ ਬਾਅਦ ਉਹ ਸਾਨੂੰ ਐਂ ਸੀ ਵੀ ਸਾਨੂੰ ਇਹ ਕੂੜੇ ਤੋਂ ਨਿਜਾਤ ਮਿਲ ਜੂਗੀ, ਪਰ ਕੂੜਾ ਉਦੋਂ ਬਾਅਦ ਚੱਕ ਕੇ ਇੱਥੇ ਸੁੱਟਤਾ। ਜਦੋਂ ਅਸੀਂ ਆਪਦੇ ਐਮਸੀ ਸਾਹਿਬਾਨਾਂ ਨਾਲ ਜਾਂ ਮੁਲਾਜ਼ਮਾਂ ਨਾਲ ਪਹਿਲਾਂ ਗੱਲ ਕੀਤੀ, ਉਹ ਕਹਿੰਦੇ ਵੀ ਸਰ 5-7 ਦਿਨਾਂ ਦਾ ਕੰਮ ਹੈ, ਉਦੋਂ ਬਾਅਦ ਅਸੀਂ ਇਹਨੂੰ ਇੱਥੋਂ ਲੈ ਜਾਂਗੇ, ਸ਼ਿਫਟ ਕਰ ਜਾਂਗੇ। ਪਰ ਪਤਾ ਨਹੀਂ ਕੀ ਉਹ 5-7 ਦਿਨ ਹਜੇ ਤੱਕ ਖਤਮ ਨਹੀਂ ਹੋ ਰਹੇ। ਇਹ 1.5 ਸਾਲ ਹੋ ਗਿਆ ਇਹ ਇੱਥੇ ਚੱਲ ਰਿਹਾ ਹੈ। ਨਾ ਤਾਂ ਮੈਨੂੰ ਸਵੱਛ ਭਾਰਤ ਵਾਲਿਆਂ ਦੀ ਸਮਝ ਆਉਂਦੀ ਹੈ, ਜਿਹੜਾ ਮੋਦੀ ਸਾਹਿਬ ਕਹਿੰਦੇ ਨੇ ਵੀ ਮੈਂ ਸਵੱਛ ਭਾਰਤ ਚਲਾਇਆ ਹੋਇਆ ਹੈ। ਨਾ ਮੈਨੂੰ ਆ ਪੰਜਾਬ ਵਾਲਿਆਂ ਦੀ, ਰੰਗਲਾ ਪੰਜਾਬ ਵਾਲਿਆਂ ਦੀ ਸਮਝ ਆਉਂਦੀ ਹੈ ਵੀ ਇਹਨਾਂ ਨੂੰ ਇਹ ਰੰਗਲਾ ਪੰਜਾਬ ਜਾਂ ਸਵੱਛ ਭਾਰਤ ਦੀਂਦਾ ਨਹੀਂ ਹੈਗਾ। ਇੱਥੇ ਵਸੋਂ 'ਚ ਇੰਨਾ ਗੰਦ ਪੈ ਰਿਹਾ, ਲਿਫਾਫੇ। ਉਰੇ ਮੈਂ ਤੁਹਾਨੂੰ ਦੱਸਦਾ, ਹਸਪੀਟਲ ਦੇ ਜਿਹੜੇ ਟੀਕੇ ਨੇ ਜਿਹੜੇ ਉਹ ਯੂਜ਼ ਕੀਤੇ ਹੁੰਦੀ ਹੈ ਜਾਂ ਪੱਟੀਆਂ ਨੇ ਗੰਦੀਆਂ ਲਹੂ ਦੀਆਂ, ਉਹ ਉਰੇ ਆਮ ਪਈਆਂ ਹੁੰਦੀਆਂ ਨੇ, ਉਹਦੇ ਨਾਲ ਬਿਮਾਰੀਆਂ ਫੈਲਣ ਦਾ ਡਰ ਹੈ। ਸਾਡੇ ਨਾਲ ਘਰ ਨੇ, ਤੁਸੀਂ ਆ ਦੇਖੋ ਜਮੀ ਵਿੱਚ ਜਿੱਥੇ ਕੂੜਾ ਸਿੱਟ ਰਹੇ ਨੇ। ਇਹ ਜਿਹੜੇ ਨਾਲ ਘਰ ਨੇ, ਇਹਨਾਂ ਨੇ ਵੀ ਨਿੱਜੀ ਤੌਰ ਤੇ ਗਏ। ਅਸੀਂ ਵੀ 2 ਦਿਨ ਪਹਿਲਾਂ ਇੱਥੇ ਸਾਰਾ ਭਾਈਚਾਰਾ ਇਕੱਠਾ ਹੋਇਆ, ਮੈਂ ਈਓ ਸਾਹਿਬ ਨੂੰ ਫੋਨ ਕੀਤਾ, ਈਓ ਸਾਹਿਬ ਦਾ ਫੋਨ ਹੀ ਨਹੀਂ ਅਟੈਂਡ ਕਰਦੇ, ਚਲੋ ਬਿਜ਼ੀ ਹੋਣਗੇ। ਉਦੋਂ ਬਾਅਦ ਉਹਨਾਂ ਨੇ ਆਪਣਾ ਇੱਕ ਉਰੇ ਮੁਲਾਜ਼ਮ ਭੇਜਤਾ, ਉਹਨੂੰ ਬਹੁਤ ਪਿਆਰ ਸਤਿਕਾਰ ਨਾਲ ਅਸੀਂ ਕਿਹਾ ਵੀ ਛੋਟੇ ਭਾਈ ਤੂੰ ਇੱਥੇ ਬੰਦ ਕਰ, ਇਹ ਕੂੜਾ ਨਹੀਂ ਅਸੀਂ ਸੁੱਟਣ ਦਿੰਦੇ, ਠੀਕ ਹੈ। ਤੁਸੀਂ ਉਹ ਦੇਖੋ, ਉਹ ਕਹਿੰਦੇ ਜੀ ਇਹ ਤਾਂ ਪਾਰਟ ਟਾਈਮ ਹੈ, ਉੱਥੇ ਪਿਟਾਂ ਬਣਾਈ ਜਾ ਰਹੀਆਂ ਨੇ ਪੱਕੀਆਂ ਜੀ, ਪੱਕੀਆਂ ਪਿਟਾਂ ਬਣਾਈਆਂ ਜਾ ਰਹੀਆਂ। ਇਸ ਕਰਕੇ ਨਾ ਤਾਂ ਅਸੀਂ ਉਹ ਪਿਟਾਂ ਬਣਨ ਦਈਏ, ਨਾ ਅਸੀਂ ਉਰੇ ਕੂੜਾ ਸੁੱਟਣ ਦਈਏ। ਅਸੀਂ ਇਹਨਾਂ ਨੂੰ ਬਹੁਤ ਵਾਰ ਕਹਿਤਾ। ਹੁਣ ਜਿਹੜਾ ਉਰੇ ਭਾਵੇਂ ਉਹ ਸਰਕਾਰੀ ਹੈ ਭਾਵੇਂ ਉਹ ਪ੍ਰਾਈਵੇਟ ਹੈ, ਕੋਈ ਵੀ ਕੂੜਾ ਸੁੱਟਣ ਆਊਗਾ ਆਪਦਾ ਆਪ ਜ਼ਿੰਮੇਵਾਰ ਹੈ। ਸੋ ਅਸੀਂ ਬੇਨਤੀ ਕਰਦੇ ਹਾਂ, ਜਿਵੇਂ ਤੁਸੀਂ ਆਪਦਾ ਘਰ ਸਾਫ਼ ਰੱਖਦੇ ਹੋ, ਆਪਦਾ ਮੁਹੱਲਾ ਸਾਫ਼ ਰੱਖਦੇ ਹੋ, ਸਾਨੂੰ ਵੀ ਸਫਾਈ ਚਾਹੀਦੀ ਹੈ, ਸਾਨੂੰ ਸਾਫ਼ ਰਹਿਣ ਦਿਓ। ਆਪਣੇ ਘਰ ਦਾ ਗੰਦ, ਆਪਦੀ ਦੁਕਾਨ ਦਾ ਗੰਦ, ਉਹ ਤੁਹਾਡੀ ਜ਼ਿੰਮੇਵਾਰੀ ਹੈ, ਸਾਡੇ ਮੁਹੱਲੇ 'ਚ ਨਾ ਪਾਓ।
ਜੀ, ਵੈਸੇ ਗੋਲਡੀ ਜੀ ਇੱਕ ਸਵਾਲ ਹੈ, ਜਦੋਂ ਸਟਾਰਟਿੰਗ ਦੇ ਵਿੱਚ ਲੋਕ ਕੂੜਾ ਸੁੱਟਣ ਲੱਗੇ ਸੀ ਉਸ ਸਮੇਂ ਕਿਉਂ ਨਹੀਂ ਰੋਕਿਆ ਗਿਆ, ਅੱਜ ਹੀ ਜਾ ਕੇ ਕਿਉਂ ਜਿਹੜਾ ਜਾਗਰੂਕ ਹੋਣਾ ਪਿਆ?
ਪਤਾ ਕੀ ਹੈ, ਇਹ ਉਹ ਹੋ ਜਾਂਦੀ ਹੈ ਵੀ ਅੱਜ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ ਤਾਂ ਸ਼ਾਇਦ ਅੱਜ ਜਾਗਰੂਕ ਹੋ ਰਹੇ ਹਾਂ ਨਾ, ਇਹ ਅਸੀਂ ਬਹੁਤ ਚਿਰ ਤੋਂ ਕਹਿੰਦੇ ਆ ਰਹੇ ਹਾਂ, ਬਹੁਤ ਚਿਰ ਤੋਂ ਬੇਨਤੀਆਂ ਕਰਦੇ ਆ ਰਹੇ ਹਾਂ। ਆਪ ਜਾ ਕੇ ਨਗਰ ਕੌਂਸਲ ਨੂੰ ਕਿਹਾ, ਦੇਖੋ ਹਰ ਗੱਲ ਨੂੰ ਅਸੀਂ ਮੀਡੀਆ 'ਚ ਲੈ ਕੇ ਜਾਈਏ, ਹਰ ਗੱਲ ਨੂੰ ਅਸੀਂ, ਇਹ ਤਾਂ ਤੁਹਾਡੇ ਲਈ ਤਾਂ ਉਦੋਂ ਆਉਂਦੇ ਹਾਂ ਜਦ ਅੱਕ ਜਾਂਦੇ ਹਾਂ, ਫਿਰ ਜਦ ਤੁਹਾਡੇ ਵਾਲਾ ਟੀਕਾ ਲੱਗਦਾ ਫਿਰ ਇਹ ਭੱਜਦੇ ਨੇ। ਇਸ ਕਰਕੇ ਇਹ ਕੋਈ ਅੱਜ ਦੀ ਨਹੀਂ ਹੈਗੀ ਵੀ ਅੱਜ ਹੀ ਹੋਏ ਆ, ਅਸੀਂ ਤਾਂ ਬਹੁਤ ਚਿਰ ਤੋਂ 6 ਮਹੀਨੇ ਸਾਲ ਤੋਂ ਲੱਗੇ ਹੋਏ ਆ ਇਹਨਾਂ ਨੂੰ ਬੇਨਤੀਆਂ ਕਰਨ, ਇਕੱਲੇ ਇਕੱਲੇ ਨੂੰ ਕਹਿਣ ਵਾਸਤੇ ਵੀ ਨਾ ਉਰੇ ਨਾ ਸੁੱਟੋ।
ਕੀ ਲੱਗਦਾ ਕਿਉਂ ਨਹੀਂ ਜਿਹੜੀ ਗੱਲ ਮੰਨੀ ਜਾ ਰਹੀ? ਸ਼ਹਿਰ ਦੇ ਵਿੱਚ ਕੋਈ ਹੋਰ ਇਸ ਤਰ੍ਹਾਂ ਦੀ ਜਗ੍ਹਾ ਨਹੀਂ ਹੈਗੀ ਜਿੱਥੇ ਕੂੜਾ ਸਿੱਟਿਆ ਜਾ ਸਕੇ?
ਸਰਕਾਰ ਦਾ ਧਿਆਨ ਹੀ ਨਹੀਂ ਨਾ, ਜਿਹੜੀਆਂ ਕੰਮਾਂ ਵੱਲ ਸਰਕਾਰ ਦਾ ਧਿਆਨ ਹੋਣਾ ਚਾਹੀਦਾ ਹੈ, ਸਰਕਾਰ ਦਾ ਧਿਆਨ ਹੀ ਨਹੀਂ। ਇਲੈਕਸ਼ਨਾਂ 'ਚ ਉਲਝੇ ਰਹਿੰਦੇ ਨੇ। ਆਹ ਹੁਣ ਫਿਰ ਇੱਕ ਨਵੀਂ ਇਲੈਕਸ਼ਨ ਆ ਗਈ, ਪਹਿਲਾਂ ਸਰਪੰਚੀ ਦੀ ਲੰਘ ਕੇ ਹਟੀ ਆ, ਐਮਸੀ ਨਾਲ। ਦੇਖੋ ਸਰਕਾਰ ਨੂੰ ਕੰਮ ਜਿਹੜੇ ਕਰਨੇ ਚਾਹੀਦੇ ਉਹ ਨਹੀਂ, ਆਪਣੀ ਐਡ ਕੰਪਨੀਆਂ ਕਰੀ ਜਾਂਦੀਆਂ ਨੇ। ਇਸ ਕਰਕੇ ਸਰਕਾਰ ਨੂੰ ਜਿੱਥੇ ਵਰਕ ਕਰਨਾ ਚਾਹੀਦਾ, ਜਿੱਥੇ ਕੰਮ ਕਰਨਾ ਚਾਹੀਦਾ, ਉਹ ਤਾਂ ਕਰ ਨਹੀਂ ਰਹੇ।
ਜਦ ਕਿ ਸਭ ਤੋਂ ਜ਼ਰੂਰੀ ਸਾਨੂੰ ਸਾਡੀ ਆਬੋ ਹਵਾ ਤੇ ਪਾਣੀ ਹੈ। ਸਾਡੀ ਆਬੋ ਹਵਾ ਵੀ ਇਹਨਾਂ ਨੇ ਗੰਦੀ ਕੀਤੀ ਹੋਈ ਹੈ, ਸਾਡਾ ਪੀਣ ਵਾਲਾ ਪਾਣੀ ਵੀ ਗੰਦਾ ਕੀਤਾ ਹੋਇਆ ਹੈ।